ਬੀਤੇ ਦਿਨੀ ਅੰਮ੍ਰਿਤਸਰ 'ਚ ਹੋਏ ਪੁਲਿਸ ਐਨਕਾਊਂਟਰ ਮਾਮਲੇ ਦੇ ਵਿੱਚ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਤੁਹਾਨੂੰ ਦੱਸਦੇ ਕਿ ਬੀਤੇ ਦਿਨ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਦੋ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਸੀ ਜਿਸ ਦੇ ਵਿੱਚ ਇੱਕ ਬਦਮਾਸ਼ ਦੀ ਜੋ ਆ ਜਾਨ ਚਲੀ ਗਈ ਸੀ ਤਾਂ ਇੱਕ ਬਦਮਾਸ਼ ਨੂੰ ਪੁਲਿਸ ਵੱਲੋਂ ਜੋ ਕੇ ਗ੍ਰਿਫਤਾਰ ਕਰ ਲੱਤਾ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਲਗਾਤਾਰ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਸੀ ਇਹਨਾਂ ਬਦਮਾਸ਼ਾਂ ਨੂੰ ਅਖੀਰ ਹਥਿਆਰ ਕੌਣ ਦਿੰਦਾ ਸੀ ਤੇ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਜੋ ਹੈ ਕੀ ਤਹਿਕੀਕਾਤ ਕੀਤੀ ਜਾ ਰਹੀ ਹੈ ਪੁਲਿਸ ਨੂੰ ਜਦ ਪਤਾ ਲੱਗਾ ਕਿ ਸੁਖਬੀਰ ਉਰਫ ਸੁੱਖਾ ਨਾਮ ਸਖਸ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਦੇ ਵਿੱਚ ਬਦਮਾਸ਼ਾਂ ਨੂੰ ਉਹ ਤੇ ਹਰ ਮੋਈਆ ਕਰਵਾਦਾ ਹੈ ਔਰ ਇਹਨਾਂ ਬਦਮਾਸ਼ਾਂ ਨੂੰ ਵਾਰਦਾਤ ਤੁਰ ਬਾਦ ਜੋ ਹੈ ਕਿ ਹੋਰ ਇਹਨਾਂ ਨੂੰ ਪਨਾਹ ਦਿੰਦਾ ਹੈ ਅੱਜ ਜਦ ਪੁਲਿਸ ਨੂੰ ਪਤਾ ਲੱਗਿਆ ਕਿ ਪੁਲਿਸ ਉਸ ਨੂੰ ਫੜਨ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੀ ਤਾਂ ਉਸ ਦੇ ਵੱਲੋਂ ਗੋਲੀਆਂ ਜੋ ਆ ਤਾਬੜ ਤੋਂ ਚਲਾ ਦਿੱਤੀਆਂ ਗਈਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੇ ਉੱਤੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਬਿੱਗ ਗੋਲੀ ਜਾ ਕੇ ਰੁਕ ਤੇ ਵੱਜਦੀ ਹੈ ਹਾਲਾਂਕਿ ਕਿਸੇ ਦਾ ਕਿਸੇ ਦਾ ਕੋਈ ਜਾਨ ਨੁਕਸਾਨ ਨਹੀਂ ਹੋਇਆ ਦਾ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜੋ ਹੈ ਕਿ ਜ਼ਖਮੀ ਹੋ ਜਾਂਦਾ ਹੈ ਜਿਸ ਨੂੰ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਤਾਂ ਦੱਸ ਦਈਏ ਕਿ ਉਸ ਤੋਂ ਪਹਿਲਾਂ ਬਦਮਾਸ਼ਾਂ ਨੂੰ ਹਥਿਆਰ ਮੁਹੱਈਆ ਜੋ ਹੈ ਕਰਵਾਉਂਦਾ ਸੀ ਔਰ ਵਾਰਦਾਤ ਤੋਂ ਬਾਅਦ ਜੋ ਹੈ ਕਿ ਇਹਨਾਂ ਨੂੰ ਪਨਾਹ ਵੀ ਦਿੰਦਾ ਸੀ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੱਜ ਇੱਕ ਹੋਰ ਗੈਂਗ ਦੇ ਲਈ ਇਸ ਦੀ ਮੀਟਿੰਗ ਸੀ ਉਸ ਨੂੰ ਪੁਲਿਸ ਗੈਂਗ ਨੂੰ ਮਿਲਣ ਵਾਸਤੇ ਆਇਆ ਹੋਇਆ ਸੀ ਔਰ ਕਿਸੇ ਹੋਰ ਮਾਰਦਾਨ ਤੋਂ ਅੰਜਾਮ ਦੇਣ ਲਈ ਜੋ ਹੈ ਕਿ ਆਪਣੇ ਹੋਰ ਨਾਲ ਸਾਥੀਆਂ ਨੂੰ ਮਿਲਣ ਦੇ ਲਈ ਅੰਮ੍ਰਿਤਸਰ ਪਹੁੰਚ ਕਰ ਰਿਹਾ ਸੀ ਰਸਤੇ ਦੇ ਵਿੱਚ ਹੀ ਪੁਲਿਸ ਵੱਲੋਂ ਜੋ ਨਾਕਾ ਲਗਾਇਆ ਗਿਆ ਤੇ ਨਾਕਾ ਦੇ ਵਿੱਚ ਇਸ ਨੂੰ ਰੋਕਣ ਲਈ ਕਿਹਾ ਗਿਆ ਤੇ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਇਹ ਨਹੀਂ ਰੁਕਿਆ ਔਰ ਇਸ ਦੇ ਵੱਲ ਸਿੱਧੀਆਂ ਪੁਲਿਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਗੋੜਾ ਦੇਖ ਕੇ ਰੁਕਣ ਦੀ ਬਜਾਏ ਇਸਨੇ ਮੋਟਰਸਾਈਕਲ ਉਸ ਜਗ੍ਹਾ ਤੋਂ ਭਜਾ ਲਿਆ ਔਰ ਮੋਟਰਸਾਈਕਲ ਤੇ ਸਵਾਰ ਹੋ ਗਿਆ ਔਰ ਉੱਥੋਂ ਭੱਜ ਨਿਕਲ ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਕੁਨ ਤਕਾਰਵਾਈ ਕਰਦੇ ਇਸ ਨੂੰ ਜੋ ਹੈ ਕਿ ਗ੍ਰਿਫਤਾਰ ਕਰ ਦਿੱਤਾ ਗਿਆ ਰਾਹੁਲ ਪੁਲਚ ਦੇ ਹੱਥ ਉਸ ਸਮੇ ਇਹ ਮੀਨ ਸ਼ਖਸ ਲੱਗਿਆ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਕਈ ਥਾਵਾਂ ਉੱਤੇ ਵਾਰਦਾਤਾਂ ਹੋਈਆਂ ਨੇ ਜੋ ਦੋ ਬਦਮਾਸ਼ਾਂ ਨੂੰ ਹਥਿਆਰ ਮੁਹਈਆ ਕਰਾਉਂਦਾ ਸੀ ਉਸ ਨੂੰ ਪਨਾਹ ਦਿੰਦਾ ਸੀ ਉਹ ਮੁੱਖ ਮਰਦਮ ਜੋ ਹੈ ਕਿ ਫੜਿਆ ਗਿਆ ਹੈ ਜਾਣਕਾਰੀ ਪੂਰੀ ਖਬਰ ਲਈ ਜੁੜੇ ਰਹੋ ਪੰਜਾਬ ਨਿਊਜ਼ ਦੇ ਨਾਲ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਕ ਖਿਲਚੀਆਂ ਥਾਣੇ ਦੇ ਵਿੱਚ ਮਟਰ ਹੋਇਆ ਸੀਗਾ ਜੋ ਉਹ ਆ ਪਛਾਤੇ ਨੌਜਵਾਨਾ ਨੇ ਮਾਸਕ ਦੀ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ ਦਾ ਘਟਨਾਕਰਨ ਤੁਹਾਡੇ ਸਾਰਿਆਂ ਪ੍ਰੈਸ ਦੇ ਸਾਹਮਣੇ ਹੈਗਾ ਕਿ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸੁਹੇਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਨਿਯੁਕਤ ਕੀਤੀਆਂ ਇਹ ਬਲੀ ਲੈਡ ਬਾਈ ਡੀਐਸਪੀ ਗੁਰਿੰਦਰ ਨਾਗਰਾ ਗੁਰਿੰਦਰ ਅਰਣ ਸ਼ਰਮਾ ਉਹਨਾਂ ਨੇ ਜਿਹੜੇ ਦੋ ਉਹ ਮੁਜਰਮ ਸੀ ਮੇਨ ਜਿਹੜੇ ਇੱਕ ਰਾਜਨ ਬਿੱਲਾ ਜਿਹੜਾ ਕੱਲ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ ਤੇ ਦੂਸਰਾ ਸ਼ੰਮੀ ਮਨਦੀਪ ਸ਼ੰਮੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਉਸ ਦੀ ਲੜੀ ਦੇ ਵਿੱਚ ਹੀ ਜਦੋਂ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਉਸ ਨਾਲ ਕੜੀ ਨਾਲ ਕੜੀ ਜੋੜੀ ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ ਜਿਹੜੇ ਇਹ ਸਾਰੇ ਵੈਪਨ ਹੈ ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ ਉਹ ਇਹ ਸੁਖਪ੍ਰੀਤ ਈਲੀ ਸੁਖ ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਉਸ ਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਾਂ ਦੇ ਕਹਿਣ ਤੇ ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਆਪਣਾ ਉਸ ਖਿਲਚੀਆ ਮਰਡਰ ਕੇਸ ਦੇ ਵਿੱਚ ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜਿਲ੍ਹਾ ਪਟਿਆਲਾ ਦੇ ਵਿੱਚ ਤੇ ਅੱਜ ਸਾਨੂੰ ਇੱਕ ਪ੍ਰੋਸੀਜਰ ਸੂਤਰਾਂ ਮਿਲਿਆ ਸੀ ਕਿ ਇਹ ਫਿਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਗਿਆ ਇਸ ਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ ਉਸ ਸਬੰਧ ਵਿੱਚ ਹੀ ਸਾਰਾ ਨੋਟਿਸ ਵਿੱਚ ਐਸਐਸਪੀ ਸਾਹਮਣੇ ਲਿਆਂਦਾ ਤੇ ਇਹਨਾਂ ਨੇ ਆਪਣੇ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ ਯਾਦਵਿੰਦਰ ਜਿਹੜੇ ਡੀਐਸਪੀ ਅਟਾਰੀ ਨੇ ਅਜੇਪਾਲ ਜਿਹੜੇ ਐਸਐਚਓ ਕੰਬੋ ਨੇ ਇਨਸਪੈਕਟਰ ਜਿਹੜੇ ਸੀਆਈ ਨੇ ਤੇ ਨਾਗਰਾ ਸਾਹਿਬ ਇਹਨਾਂ ਨੇ ਰਲ ਕੇ ਇੱਕ Trap ਲੇ ਕੀਤਾ ਸੀਗਾ ਤਾਂ ਫਿਰ ਜਿੱਦੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ ਇਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁੱਛਤਾ ਜਾਣਕਾਰੀ ਹੋਣੀ ਹੈ ਇਸ ਨੇ ਅਨਪਰਵੋਕਡ ਫਾਇਰਿੰਗ ਕੀਤੀ ਹੈ ਪੁਲਿਸ 'ਚ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਨ ਐਕਸਚੇਂਜ ਆਫ ਫਾਇਰ ਦੇ ਵਿੱਚ ਇੰਜਰਡ ਹੋਇਆ ਐਂਡ ਹੀ ਹੈਜ਼ ਬੀਨ ਓਵਰਪਾਵਰਡ ਮੌਕੇ ਦਾ ਸੀ ਅਸੀਂ ਹਲੇ ਇਨਸਪੈਕਟ ਕੀਤਾ ਹੈਗਾ ਹਲੇ ਇੱਕ 9mm ਦੀ Glock ਦੀ Glock ਪਿਸਟਲ ਕੋਲੇ ਦਿਖ ਰਹੀ ਹੈ ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਇਜ਼ ਔਨ ਦੀ ਸੀਨ ਉਹ ਸਾਰਾ ਗਹਿਨ ਇਹਦਾ ਸੀਨੋ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ ਵੀ ਵਿਲ ਅਪਡੇਟ ਅਕੋਰਡਿੰਗ ਸਰ ਇਹਨੇ ਦੇਖ ਕੇ ਸਿੱਧਾ ਉਸ ਤੇ ਫਾਇਰਿੰਗ ਕੀਤੀ ਕਿਉਂਕਿ ਉਹ ਦਰਖਤ ਤੇ ਵੀ ਗੋਲੀ ਵੱਜੀ ਹੈ ਜੀ ਅੰਨੇ ਬਾਅਦ ਆਪੜ ਤੋਂ ਤਾਂ ਇਹੀ ਹੁੰਦਾ ਕਿ ਜਿੱਦ ਤਰ ਉਹਨੂੰ ਐਨ ਲੱਗਦਾ ਮੈਂ ਭੱਜ ਲਾਵਾਂ ਕਿਸੇ ਤਰੀਕੇ ਨਾਲ ਸੋ ਅਨਪਰੋਵਕਡ ਫਾਇਰਿੰਗ ਹੈ ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰ ਹੈ ਕੇ ਹੀ ਅਸੀਂ ਕਰਦੇ ਹੈਗੇ ਆ ਇਸ ਕਰਕੇ ਹੀ ਹੈਜ਼ ਬੀਨ ਇੰਜਰਡ ਇਨ ਦਾ ਸ਼ੂਟਆਊਟ ਤੇ ਹੀ ਹੈਜ਼ ਬੀਨ ਓਵਰ ਪਾਵਰਡ ਐਂਡ ਹੀ ਇਸ ਬੀਇੰਗ ਸ਼ਿਫਟਡ ਟੂ ਦੀ ਫਾਰ ਦੀ ਮੈਡੀਕਲ ਟ੍ਰੀਟ ਸਰ ਕਿੰਨੇ ਰਾਉਂਡ ਦੇ ਲੋਕ ਹਲੇ ਤਾਂ ਜੋ ਹਲੇ ਨਿਕੜ ਆਈ ਨੂੰ ਦਿਖ ਰਹੇ ਆ ਦੋ ਹੀ ਦਿਖ ਰਹੇ ਆ ਬਾਕੀ ਫਰੈਂਸਿਕ ਟੀਮ ਇਜ਼ ਔਨ ਦੀ ਸੀਨ ਤੁਸੀਂ ਜਿਵੇਂ ਦੇਖ ਰਹੇ ਹੋ ਸਾਰਾ ਗਹਿਨ ਸੀਨ ਆਫ ਕ੍ਰਾਈਮ ਦਾ ਜਾਂਚ ਹੋਊਗੀ ਫਿਰ ਜਿਸ ਤਰ੍ਹਾਂ ਕੋਈ ਆਏਗਾ ਵੀ ਵਿਲ ਅਪਡੇਟ ਯੂ ਕਿਥੋਂ ਦਾ ਰਹਿਣ ਵਾਲਾ ਇਹ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈ ਤੇ ਇੱਥੇ ਫਿਰ ਵੱਡੀ ਵਾਰਦਾਤ ਕਰਨ ਜਾ ਅੱਜ ਵੀ ਫਿਰ ਮਤਲਬ ਆਪਣੇ ਉਹ ਜਿਹੜੇ ਫੋਰਨਰ ਇਹਨਾਂ ਦੇ ਹੈਂਡਲਰ ਆ ਹੋਰ ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ ਜੜੇ ਦੇ ਵਿੱਚ ਇੱਕ ਕੱਲ ਜਿਹੜਾ ਪੁਲਿਸ ਐਕਸ਼ਨ ਹੋਇਆ ਉਹਦੇ ਵਿੱਚ ਖਿਲਚੀਆਂ ਮਰਡਰ ਕੇਸ ਦੇ ਦੋਨੋਂ ਮੁਜਰਮ ਜਿਹੜੇ ਹੈਗੇ ਆ ਇੱਕ ਗ੍ਰফতার ਹੋ ਗਿਆ ਸੀ ਤੇ ਇੱਕ ਪੁਲਿਸ ਐਕੀਜੈਂਟ ਨਿਊਟਰਲਾਈਜ਼ ਹੋ ਗਿਆ ਸੀ ਅੱਜ ਇਹ ਉਹਨਾਂ ਦੇ ਆਪਣੇ ਫੋਰਨ ਜਿਹੜੇ ਹੈਂਡਲ ਸੀ ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਏ ਹੋਇਆ ਸੀਗਾ ਸੋ ਅਕੋਰਡਿੰਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ ਵੀ ਹੈਵ ਲੋਕੇਟਡ ਹਿਮ ਐਂਡ ਉਸਨੇ ਫਿਰ ਜਿਹੜੀ ਜਿਹੜਾ ਘਟਨਾਕ੍ਰਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ ਹੋਇਆ